ਖਬਰਾਂ ਦੀ ਸ਼ੁਰੂਆਤ ਕਰ ਲੈਨੇ ਆ ਦੱਸਦੀ ਦਾਣਾ ਮੰਡੀ ਨਡਾਲਾ ਤੋਂ ਘਰ ਪਰਤ ਰੇ ਆਰਤੀ ਤੇ ਬਾਈਕ ਸਵਾਰ ਤੇ ਨਨ ਪਛਾਤੇ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਜਿਸ ਕਾਰਨ ਉਹ ਬੇਹੋਸ਼ ਹੋ ਕੇ ਜ਼ਖਮੀ ਹੋ ਕੇ ਜਿਹੜਾ ਹੈ ਉਹ ਡਿੱਗ ਪਿਆ ਤੇ ਆਰਤੀ ਨੂੰ ਦੱਸਦੀ ਇਹ ਜ਼ਖਮੀ ਹਾਲਤ ਦੇ ਵਿੱਚ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਤੇ ਥਾਣਾ ਸੁਬਾਨਪੁਰ ਦੀ ਪੁਲਿਸ ਨੇ ਜਿਹੜਾ ਹੈ ਉਹਨਾਂ ਦੇ ਲੜਕੇ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਦੇ ਖਿਲਾਫ ਵੱਖ-ਵੱਖ ਤਾਰਾ੍ਹਾਂ ਦੇ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਐਸਐਚਓ ਸੁਬਾਨਪੁਰ ਅਨੁਸਾਰ ਅਨੁਸਾਰ ਜੇਕਰ ਅਸੀਂ ਗੱਲ ਕਰੀਏ ਤਾਂ ਆਰਤੀ ਦੀ ਹਾਲਤ ਜਿਹੜੀ ਹੈ ਹੁਣ ਠੀਕ ਦੱਸੀ ਜਾ ਰਹੀ ਹੈ ਜੇਕਰ ਅਸੀਂ ਗੱਲ ਕਰੀ ਉਹਨਾਂ ਦੇ ਸੁਪੁੱਤਰ ਦੇ ਬਿਆਨਾਂ ਦੇ ਆਧਾਰ 'ਤੇ ਤਾਂ ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਪਿਤਾ ਤੇ ਹਰਦੇਵ ਸਿੰਘ ਉਰਫ ਬੋਨਾ ਆਦੀ ਨੇ ਗੋਲੀ ਮਾਰੀ ਹੈ ਜਾਂ ਫਿਰ ਕਿਸੇ ਹੋਰ ਨਾਲ ਦੁਸ਼ਮਣੀ ਕਾਰਨ ਉਸ ਦਾ ਕਤਲ ਜਿਹੜਾ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਉਹਨਾਂ ਦੱਸਿਆ ਹੈ ਕਿ ਉਸ ਦੇ ਪਿਤਾ ਇਸ ਸਮੇਂ ਬੇਹੋਸ਼ੀ ਦੀ ਹਾਲਤ ਵਿੱਚ ਨੇ ਅਤੇ ਬਿਆਨ ਦੇਣ ਦੀ ਸਥਿਤੀ ਵਿੱਚ ਨਹੀਂ ਹੈ ਉਸ ਦੇ ਪਿਤਾ ਨੂੰ ਮਾਰਨ ਦੀ ਨੀਤ ਨਾਲ ਜਿਹੜੀ ਇਹ ਗੋਲੀ ਮਾਰੀ ਗਈ ਸੀ ਤਾਂ ਥਾਣਾ ਸੁਬਾਨਪੁਰ ਦੇ ਐਸਐਚਓ ਐਸਆਈ ਕਮਰਜੀਤ ਸਿੰਘ ਨੇ ਦੱਸਿਆ ਹੈ ਕਿ ਇਸ ਮਾਮਲੇ ਦੀ ਜਾਂਚ ਕਰ ਲਈ ਤੇ ਜ਼ਖਮੀ ਆਰਤੀ ਲਖਵਿੰਦਰ ਸਿੰਘ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਹੈ ਉੱਥੇ ਇਲਾਜ ਚੱਲ ਰਿਹਾ ਤੇ ਇਹ ਹੁਣ ਬਿਲਕੁਲ ਠੀਕ ਜਿਹੜਾ ਹੈ ਹੂਣ ਦੇ ਅਸਰ ਦਿਖਾਈ ਦੇ ਰਹੇ ਨੇ ਡਾਕਟਰਾਂ ਵੱਲੋਂ ਕਿਹਾ ਗਿਆ ਤੇ ਪੁਲਿਸ ਨੇ ਅਪਰਾਧ ਦਰਜ ਕਰਕੇ ਪਹਿਲੂ ਜਿਹੜਾ ਹੈ ਉਹ ਪਹਿਲੂ ਤੋਂ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ। ਇਹ ਹੀ 8:30 ਵਜੇ ਇੱਥੋਂ ਆਪਾਂ ਮੰਡੀ ਤੋਂ ਜਾ ਰਹੇ ਪਿੰਡ ਨੂੰ। ਕਿਹੜਾ ਪਿੰਡ? ਮਰਜਾਪੁਰ। ਠੀਕ ਹੈ। ਤੇ ਆਪਣਾ ਦਲਜੀਤ ਸਿੰਘ ਅਡਾਲਾ ਉਦੇ ਫਾਰਮ ਦੇ ਲਾਗੇ ਪਿੱਛੋਂ ਆਏ ਮੁੰਡੇ ਤਿੰਨ ਤੇ ਉਹਨਾਂ ਨੇ ਅਣਪਛਾਤੇ ਮੁੰਡੇ ਆ ਕੋਈ ਪਤਾ ਨਹੀਂ ਉਹਨਾਂ ਦਾ ਪਹਿਲਾਂ ਇੱਥੇ ਮੰਡੀ ਦੇ ਦਿਵਾਲੇ ਵੀ ਗੇੜੇ-ਗੁੜੇ ਕੱਢਦੇ ਰਹੇ ਹੋ ਉਹਨਾਂ ਮੂੰਹ 'ਵਾਂ ਬਨੇਂ ਦਾਤਰ ਉਹਨਾਂ ਦੇ ਕੋਲ ਸੀ ਉਹਦੇ ਦਿਲਜੀਤ ਦੇ ਫਾਰਮ ਦੇ ਲਾਗੇ ਜਾ ਕੇ ਉਹਨਾਂ ਨੇ ਫੇਰ ਮਾਰਿਆ ਬਰਾਬਰ ਮੋੜਸਾ ਲਾ ਕਰਕੇ ਠੀਕ ਹੈ ਹਾਂਜੀ ਤੇ ਫਿਰ ਤੇ ਸਾਨੂੰ ਪਤਾ ਲੱਗਾ ਸਾਨੂੰ ਉੱਥੋਂ ਦਲਜੀਤ ਦੇ ਫਾਰਮ ਤੋਂ ਫੋਨ ਕੀਤਾ ਕਿਸ ਬੰਦੇ ਨੇ ਉਹਨੇ ਦੱਸਿਆ ਵੀ ਜਿੱਦਾਂ ਗੱਲ ਹੋ ਗਈ ਹੈ ਫਿਰ ਮੈਂ ਉੱਥੇ ਗਿਆ ਤੇ ਡੈਡੀ ਲੈ ਕੇ ਵਾਲੀਆ ਹਸਪਤਾਲਾ ਪੱਟੀ-ਪੁੱਟੀ ਕਰਵਾਈ ਤੇ ਉਹਨਾਂ ਵਾਲੀਆ ਸਾਹਿਬ ਨੇ ਕਿਹਾ ਵੀ ਨਹੀਂ ਇਹ ਮੇਰੇ ਵਾਲਾ ਨਹੀਂ ਹੈਗਾ ਕੰਮ ਇਹਨੂੰ ਸ਼ਹਿਰ ਲੈ ਜਾਓ ਫਿਰ ਇਹ ਸ਼ਹਿਰ ਲੈ ਗਏ ਜਲੰਧਰ ਉੱਥੇ ਇਲਾਜ ਦਿਆ ਚੱਲਣਾ ਹੁਣ ਕਿਸ ਤਰ੍ਹਾਂ ਦੀ ਹਾਲਤ ਹੁਣ ਮੈਂ ਹਾਲਤ ਹੁਣ ਠੀਕ ਹੈ ਕੀ ਲੱਗਦਾ ਤੁਹਾਨੂੰ ਕਿ ਇਹ ਕੀ ਲੁੱਟਖੋ ਦਾ ਮਾਮਲਾ ਹੈ ਕਿ ਕੀ ਹੋ ਸਕਦਾ ਇਹ ਲੁੱਟਖੋ ਦਾ ਮਾਮਲਾ ਤੇ ਨਹੀਂ ਲੱਗਦਾ ਪੁਲਿਸ ਨੇ ਕੀ ਕਾਰਵਾਈ ਕਰੀ ਪੁਲਿਸ ਹੈ ਤੁਸੀਂ ਮਰਾਦ ਦੀ ਲੱਗੀ ਪੂਰੇ ਜੋਰਾਂ ਨਾਲ ਅੱਛਾ ਹਾਂਜੀ ਬੰਦੇ ਟਰੇਸ ਕਰਨ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਇਨਸਾਫ ਹੋਣਾ ਚਾਹੀਦਾ ਵੀ ਬੰਦੇ ਫੜੇ ਜਾਣੇ ਚਾਹੀਦੇ ਜਿਹੜੇ ਹੈਗੇ ਆ ਹਾਂਜੀ ਐ ਸਰ ਜੀ ਕੀ ਕਹਿਣਾ ਚਾਹੁੰਦੇ ਜੀ ਜਿਹੜੀਆਂ ਵਾਰਦਾਤਾਂ ਮੈਂ ਅਮਰੀਕ ਸਿੰਘ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲੌਕ ਮੀਤ ਪ੍ਰਧਾਨ ਢਿਲਮਾ ਏ ਜੀ 10 15 ਦਿਨ ਹੋ ਗਏ ਆ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਮਾਰਨ ਦੀਆਂ ਵਾਰਦਾਤਾਂ ਵੱਡ ਵਡਾਂਗਾ ਬਹੁਤ ਜ਼ਿਆਦਾ ਹੋ ਰਿਹਾ ਆ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਜਾਂਦੇ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਜਿਹੜੇ ਬੰਦੇ ਵਿਲੇ ਬਿਨਾ ਨਜਾਇਜ਼ ਮੋਟਰਸਾਈਕਲਾਂ ਤੇ ਚੜ ਕੇ ਹੁੱਲੜਬਾਜੀ ਕਰਦੇ ਆ ਉਹਨਾਂ ਦੇ ਬਣਦੀਆਂ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਆ ਤੇ ਵੱਧ ਤੋਂ ਵੱਧ ਇਹਨਾਂ ਬਾਰੇ ਇਹਨਾਂ ਨੂੰ ਨਕੇਲ ਪਾਣੀ ਚਾਹੀਦੀ ਹੈਗੀ ਕੱਲ ਸਾਡੇ ਕੋਲ ਕਰੀਬ 7:30 ਵਜੇ ਇੱਕ ਇਨਫੋਰਮੇਸ਼ਨ ਆਈ ਸੀ ਵੀ ਜਿਹੜਾ ਲਖਵਿੰਦਰ ਸਿੰਘ ਮੱਲੀ ਹੈ ਇਹ ਆਪਣਾ ਵਪਾਰੀ ਹੈਗਾ ਤੇ ਇਹਦੇ ਕੱਲ ਜਦੋਂ ਇਹ ਆਪਣੇ 83 ਦੁਕਾਨ ਤੋਂ 83 ਹੈਗਾ ਜਦੋਂ ਇਹ 83 ਦੁਕਾਨ ਤੋਂ ਇਹ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਮਿਰਜ਼ਾਪੁਰ ਨੂੰ ਤੇ ਰਸਤੇ ਦੇ ਵਿੱਚ ਨਡਾਲਾ ਤੋਂ 1 ਕਿਲੋਮੀਟਰ ਅੱਗੇ ਜਾ ਕੇ ਇਹਦੇ ਕਿਸੇ ਅਨਨੋਨ ਬੰਦਿਆਂ ਨੇ ਇਹਦੇ ਗੋਲੀ ਜਿਹੜੀ ਸੀ ਇੱਕ ਫਾਇਰ ਕੀਤਾ ਸੀਗਾ ਉਦੇ ਵਿੱਚ ਅਸੀਂ 307 34 120 25549 ਤੇ ਤੈਅ ਤੁਸੀਂ ਜਣਾ ਹੈਗਾ ਪਰਚਾ ਅਸੀਂ ਦਰਜ ਅਸੀਂ ਕਰ ਦਿੱਤਾ ਹੈ ਤੇ ਉਸ ਤੋਂ ਬਾਅਦ ਪਰਚਾ ਦਰਜ ਕਰਨ ਤੋਂ ਬਾਅਦ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਹੈ ਉਹ ਸਾਡੀ ਜਿਹੜੀ ਹੈ ਓਪਨ ਹੈ ਔਰ ਅਸੀਂ ਹਰ ਐਂਗਲ ਤੋਂ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈ ਅਸੀਂ ਕਰ ਰਹੇ ਹਾਂ ਇਹ ਅਗਿਆਤ ਬੰਦੇ ਜਿਹੜੇ ਸੀ ਜਿਵੇਂ ਮੱਲੀ ਨਾਲ ਜਿਹੜੀ ਪ੍ਰੀਮਨਰੀ ਸਟੇਜ ਉੱਤੇ ਜਿਹੜੀ ਗੱਲ ਹੋਈ ਹੈ ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕੁਝ ਬੰਦੇ ਮੇਰੇ ਕੋਲ ਮੈਨੂੰ ਮਿਲਣ ਵਾਸਤੇ ਆਏ ਸੀਗੇ ਤੇ ਸਾਨੂੰ ਇਹ ਜਿਹੜਾ ਮਸਲਾ ਹੈ ਇਹ ਥੋੜਾ ਡਾਊਟਫੁਲ ਜਾ ਲੱਗਦਾ ਹੈ ਤੇ ਅਸੀਂ ਇਹਦੀ ਜਿਹੜੀ ਤਹਿਕੀਕਾਤ ਹੈਗੀ ਆ ਕਿਉਂਕਿ ਮੱਲੀ ਦਾ ਜਿਹੜਾ ਕਿਸੇ ਦੇ ਨਾਲ ਪੈਸਿਆਂ ਦਾ ਲੈਣ-ਦੇਣ ਵੀ ਹੈ ਅਸੀਂ ਉਸ ਐਂਗਲ ਤੋਂ ਵੀ ਦੇਖ ਰਹੇ ਹਾਂ ਔਰ ਅਸੀਂ ਹੋਰ ਕਈ ਐਂਗਲ ਤੋਂ ਵੀ ਇਹਦੀ ਜਿਹੜੀ ਕੋਖ ਪੜਤਾਲ ਅਸੀਂ ਕਰ ਰਹੇ ਹਾਂ ਔਰ ਅਸੀਂ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇਹਨੂੰ ਅਸੀਂ ਟਰੇਸ ਕਰ ਲਾਂਗੇ ਅਸੀਂ ਬਾਈ ਨੇਮ ਪਰਚਾ ਦਰਜ ਪੇ ਸਾਡੀ ਕੀ 30 ਛੱਕੀ ਆਪਣੀ ਟੁੰਗਾਈ ਦੇ ਨਾਲ ਔਰ ਬਹੁਤ ਸਾਰੇ ਅੰਗਲਾਂ ਤੋਂ ਅਸੀਂ ਜਿਹੜੀ ਇਹ 30 ਛੱਕੀ ਆਪਣੀ ਜਿਹੜੀ ਕਰ ਰਹੇ ਆ ਇਹਨੂੰ ਅਸੀਂ ਜਲਦੀ ਤੋਂ ਜਲਦੀ ਇਹ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਔਰ ਸਲਾਖਾਂ ਦੇ ਪਿੱਛੇ ਜਿਹੜਾ ਹੈ ਇਹਨੂੰ ਅਸੀਂ ਪਾਵਾਂਗੇ